ਮੇਰਾ ਨਾਮ ਜੀ ਬੀਬੀ ਸੁਖਦੇਵ ਕੌਰ ਖਹਿਰਾ।
ਕਿਹੜੀ ਜਗ੍ਹਾ ਤੇ ਜਿਹੜਾ ਭੰਡਾਰਾ ਕਰਵਾਇਆ ਗਿਆ?
ਇਹ ਪਿੰਡ ਖਹਿਰਾ ਦੇ ਵਿੱਚ, ਪਿੰਡ ਖਹਿਰਾ ਦੇ ਵਿੱਚ।
ਕਿੰਨਵਾਂ ਭੰਡਾਰਾ ਹੈ?
ਇਹ ਜੀ 17ਵਾਂ 18ਵਾਂ ਸਾਡਾ, 18ਵਾਂ ਭੰਡਾਰਾ ਜੀ ਸਾਡਾ।
ਕੀ ਕਹਿਣਾ ਚਾਹੁੰਦੇ ਹੋ ਇਸ ਭੰਡਾਰੇ ਬਾਰੇ?
ਅਸੀਂ ਤਾਂ ਇਹੀ ਕਹਾਂਗੇ ਜੀ, ਇਹ ਭੰਡਾਰੇ ਹਮੇਸ਼ਾ ਹੀ ਹੁੰਦੇ ਰਹਿਣ ਤੇ ਇਹ ਜਦੋਂ ਮੇਲੇ ਲੱਗਦੇ ਆ ਤਾਂ ਦਿਲਾਂ ਦੇ ਵਿੱਚ ਜਿਹੜੀ ਪਿਆਰ ਦੀ ਸਾਂਝ ਵੱਜਦੀ ਆ, ਇਹ ਮੇਲੇ ਹੋਣੇ ਹੀ ਚਾਹੀਦੇ।
ਨਾਲ ਸੱਭਿਆਚਾਰਕ ਪ੍ਰੋਗਰਾਮ ਵੀ ਕਰਵਾਇਆ ਗਿਆ ਹੈ, ਕਾਫੀ ਕਲਾਕਾਰ ਪਹੁੰਚੇ ਨੇ। ਕਿਹੜੇ ਕਿਹੜੇ ਕਲਾਕਾਰਾਂ ਨੇ ਪਹੁੰਚੇ ਤੁਹਾਡੇ ਕੋਲ?
ਹਰੇ ਹੋਰ ਵੀ ਆਪਣੇ ਹੁਸ਼ਿਆਰ ਮਾਹੀ ਜੀ ਆ ਰਹੇ ਨੇ ਤੇ ਹੈਪੀ ਲਾਪਰਾ ਜੀ ਪਹੁੰਚੇ ਨੇ।
ਬਹੁਤ ਮਾਣ ਵਾਲੀ ਗੱਲ ਹੈ। ਹਰਜੀਤ ਲਾਲ ਇਹਨਾਂ ਦੇ ਬੱਚੇ ਵੀ ਅੱਜ ਨਾਲ ਆਏ, ਫੈਮਿਲੀ ਨਾਲ ਆਈ ਹੈ।
ਬਹੁਤ ਵਧੀਆ ਆਰਟਿਸਟ। ਗਾਇਆ।
ਸਾਡੀ ਬੇਟੀ ਗੁਰਜੋਤ ਜੀ।
ਫਕਰਾਂ ਫਕੀਰਾਂ ਦੇ ਬਾਰੇ ਗੱਲ ਕੀਤੀ ਹੈ।
ਸੁਖਮਨ ਸੁੱਖੀ ਜੀ ਸਪੈਸ਼ਲੀ ਕਹਿੰਦੇ ਹੈਪੀ ਲਾਪਰਾ ਨੂੰ ਦੇਖਣ ਲਈ ਆਇਆ।
ਕਿਸ ਤਰ੍ਹਾਂ ਦਾ ਮੈਸੇਜ ਹੈ ਤੁਹਾਡੇ ਵੱਲੋਂ?
ਅਸੀਂ ਤਾਂ ਸੰਗਤਾਂ ਨੂੰ ਇਹੀ ਕਹਾਂਗੇ ਜੀ, ਇਹ ਧਰਤੀ ਜਿਹੜੀ
ਧੰਨਵਾਦ ਹੈ ਜੀ ਸਾਰੀਆਂ ਸੰਗਤਾਂ ਦਾ।
ਇਹ ਧਰਤੀ ਪੰਜਾਂ ਦਰਿਆਵਾਂ ਪੰਜਾਂ ਪੀਰਾਂ ਦੀ ਧਰਤੀ ਬੋਲਿਆ ਜਾਂਦਾ ਤਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਇਹ ਮੇਲੇ ਤੇ
ਸੋ ਗੱਲ ਕਰਨ ਲੱਗੇ ਜੀ ਹੁਸਨਪ੍ਰੀਤ ਹੰਸ ਜੀ, ਜਿੱਥੇ ਸਾਡੀ ਹੁਸਨਪ੍ਰੀਤ ਹੰਸ ਜੀ। ਸੋ ਗੱਲ ਕਰਨ ਲੱਗੇ ਜੀ ਚਿੰਤਾ ਲਾਪਰਾ ਦੀ ਗੱਲ ਹਾਂਜੀ, ਢੋਲ ਮਾਸਟਰ
ਹੁੰਦੇ ਰਹਿਣੇ ਚਾਹੀਦੇ ਤੇ ਹੋਣੇ ਹੀ ਚਾਹੀਦੇ ਨੇ। ਇਹਦੇ ਵਿੱਚ ਕੀ ਸਾਡੇ ਦਿਲਾਂ ਦੇ ਵਿੱਚ ਇੱਕ ਦੂਜੇ ਲਈ ਪਿਆਰ ਵੱਧਦਾ ਵਾ ਔਰ ਨਸ਼ਿਆਂ ਤੋਂ ਅਸੀਂ ਕਹਿੰਦੇ ਵੀ ਸਾਰੀ ਜਿਹੜੀ ਸੰਗਤ ਆ, ਜੇ ਗੁਰੂ ਚਰਨਾਂ ਨਾਲ, ਫਕਰ ਫਕੀਰਾਂ ਨਾਲ ਜੁੜਦੀ ਹੈ ਤਾਂ ਉਹ ਨਸ਼ਿਆਂ ਤੋਂ ਵੀ ਰਹਿਤ ਰਹਿੰਦੀ ਹੈ ਤੇ ਨਸ਼ਿਆਂ ਵੱਲ ਨਹੀਂ ਜਾਂਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਆਏ ਹੋਏ ਵੀਰ ਮੇਰੇ ਚੈਨਲ ਵਾਲੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ। ਔਰ ਮੈਂ ਵੂਮਨ ਜਸਟਿਸ ਆਰਗੇਨਾਈਜੇਸ਼ਨ ਪ੍ਰੈਜ਼ੀਡੈਂਟ ਪੰਜਾਬ ਔਰ ਲੁਧਿਆਣਾ ਫਕੀਰ ਸਭਾ ਦੀ ਖਜ਼ਾਨਚੀ, ਬਾਬਾ ਟਿੱਲਾ ਬਾਬਾ ਸ਼ੇਖ ਫਰੀਦ ਗੱਦੀ ਨਸ਼ੀਨ ਮਹੰਤ ਬਾਬਾ ਨਰਿੰਦਰਪਾਲ ਜੀ, ਉਹਨਾਂ ਦੀ ਚੇਲੀ ਵੀ ਹਾਂ, ਉਹਨਾਂ ਦੀ ਬੇਟੀ ਹਾਂ। ਔਰ ਉਹਨਾਂ ਦੇ ਸਦਕਾ ਜੋ ਵੀ ਉਹਨਾਂ ਦਾ ਸਿਖਾਇਆ ਏ, ਅੱਜ ਉਹਨਾਂ ਦੇ ਕਲਮਾਂ ਪੂਰਨੀਆਂ ਤੇ ਚੱਲ ਰਹੀਆਂ ਤੇ ਅੱਜ ਇੱਥੋਂ ਤੱਕ ਪਹੁੰਚੀ ਹਾਂ। ਸੋ ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਸ ਮੇਲੇ ਦੇ ਵਿੱਚ ਆਈਆਂ ਨੇ। ਸਾਡੇ ਗੱਦੀ ਨਸ਼ੀਨ ਬੀਬੀ ਸੁਖਦੇਵ ਕੌਰ ਜੀ, ਜਿਨ੍ਹਾਂ ਨੇ ਪਹਿਲਾਂ ਵੀ ਮੇਲਾ ਕਰਵਾਉਂਦੇ ਨੇ ਔਰ ਇਸ ਵਾਰ ਇਹਨਾਂ ਨੇ ਮੈਨੂੰ ਨਿਮਾਣੀ ਜਿਹੀ ਨੂੰ ਨਿਵਾਜਿਆ ਮੇਲੇ ਦੇ ਵਿੱਚ ਔਰ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ ਮੇਲੇ ਦੇ ਵਿੱਚ ਕਿ ਸੰਗਤਾਂ ਦੇ ਨਾਲ, ਫਕਰਾਂ ਦੇ ਨਾਲ, ਕਲਾਕਾਰਾਂ ਦੇ ਨਾਲ ਬੀਬੀ ਜੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਕਰ ਰਹੇ ਨੇ। ਤੇ ਮੈਂ ਬਸ ਇਹੀ ਉਸ ਪਰਮਾਤਮਾ ਤੋਂ, ਅੱਲਾਹ ਤਾਲਾ ਤੋਂ ਦੁਆ ਮੰਗਾਂਗੀ ਕਿ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਔਰ ਨਾਲ ਦੀ ਨਾਲ ਜੋ ਸੰਗਤਾਂ ਨੇ ਜੋ ਵੀ ਸ਼ਰਧਾ ਲੈ ਕੇ ਆਈਆਂ ਨੇ, ਉਹਨਾਂ ਦੀ ਸ਼ਰਧਾ ਪੂਰੀ ਹੋਏ ਤੇ ਚੜ੍ਹਦੀ ਕਲਾ ਵਿੱਚ ਰਹੇ ਸਾਰਾ ਸਮਾਜ, ਸਾਰੀ ਦੁਨੀਆ, ਸਾਰਾ ਦੇਸ਼, ਦੁਨੀਆ, ਸਾਰਾ ਪੰਜਾਬ ਆਪਣਾ ਚੜ੍ਹਦੀ ਕਲਾ ਵਿੱਚ ਰਹੇ।